ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA channel the team Shri Guru Tegh Bahadur public school Tokha Sahib, ਬਿਲਕੁਲ ਫੱਗਣ ਮਾਜਰਾ ਦੇ ਬਿਲਕੁਲ ਨਜ਼ਦੀਕ ਹੈ, ਉਸ ਸਕੂਲ ਦੇ ਵਿੱਚ ਬੈਠੀ ਹੈ। ਔਰ ਮੈਂ ਦੱਸ ਦਿਆਂ ਕਿ ਇਹਨਾਂ ਦਿਨਾਂ ਵਿੱਚ ਜਿਵੇਂ ਪੰਜਾਬ ਦੇ ਵਿੱਚ ਡਰੱਗਸ ਨੂੰ ਲੈ ਕੇ ਹੋਰ ਬਹੁਤ ਸਾਰੀਆਂ ਸੋਸ਼ਲ ਈਵਲਸ ਨੇ, ਜਿਨ੍ਹਾਂ ਨੂੰ ਲੈ ਕੇ ਜਿਹੜੇ ਸੰਸਥਾਵਾਂ ਨੇ ਉਹ ਮੌਕੇ ਮੌਕੇ ਸਿਰ ਆਪਣੀਆਂ ਡਿਊਟੀਆਂ ਜਿਹੜੀਆਂ ਸਕੂਲਾਂ ਵਿੱਚ, ਕਾਲਜਾਂ ਵਿੱਚ, ਬਹੁਤ ਸਾਰੀਆਂ ਸੰਸਥਾਵਾਂ ਦੇ ਵਿੱਚ ਔਰ ਬਹੁਤ ਸਾਰੀਆਂ ਐਨਜੀਓਜ਼ ਦੇ ਵਿੱਚ ਜਾ ਕੇ ਆਪਣੇ ਲੈਕਚਰਾਂ ਦੇ ਜ਼ਰੀਏ ਲੋਕਾਂ ਨੂੰ ਜਾਗਰੂਕ ਕਰਦੇ ਨੇ। ਸੋ ਅੱਜ ਫੱਗਣ ਮਾਜਰਾ ਦੇ ਇਸ ਸਕੂਲ ਦੇ ਵਿੱਚ ਵੀ ਟੀਮ ਆਈ ਹੋਈ ਹੈ ਔਰ ਮੈਂ ਦੱਸ ਦਿਆਂ ਕਿ ਮੇਰੇ ਨਾਲ ਇਸ ਸਮੇਂ ਪਰਮਜੀਤ ਅਗਰਵਾਲ ਸਾਹਿਬ, ਜਿਹੜੇ ਕਿ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਮਾਸ਼ਾਅੱਲਾ ਪਿਛਲੇ ਦਿਨ ਸਟੂਡੀਓ ਦੇ ਵਿੱਚ ਵੀ ਆਏ, ਇਹਨਾਂ ਨਾਲ ਸੋਸ਼ਲ ਈਵਲਸ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਗਈਆਂ ਔਰ ਉਹ ਤੁਸੀਂ ਗੱਲਾਂ ਬਾਤਾਂ ਨੂੰ ਸੁਣਿਆ, ਉਹਨਾਂ ਨੂੰ ਪ੍ਰੈਕਟੀਕਲੀ ਰੂਪ ਦੇ ਵਿੱਚ ਤੁਸੀਂ ਆਪਣੀ ਜ਼ਿੰਦਗੀ 'ਚ ਢਾਲਿਆ ਔਰ ਦੇਸ਼ਾਂ ਵਿਦੇਸ਼ਾਂ ਤੋਂ ਬੜੇ ਅੱਛੇ ਅੱਛੇ ਕਮੈਂਟ ਆਏ। ਸੋ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਸੋ ਅੱਜ ਵੀ ਇਸ ਸਕੂਲ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਮੋਟੀਵੇਟ ਕੀਤਾ ਜਾਏਗਾ, ਉਹਨਾਂ ਨੂੰ ਕਿਸ ਤਰ੍ਹਾਂ ਜ਼ਿੰਦਗੀ 'ਚ ਵਿਚਰਨਾ ਹੈ, ਕਿਹੜੀ ਕਿਹੜੀ ਚੀਜ਼ ਸਾਡੀ ਜ਼ਿੰਦਗੀ ਲਈ ਜ਼ਰੂਰੀ ਹੈ ਔਰ ਕਿਹੜੀ ਚੀਜ਼ ਸਾਡੀ ਜ਼ਿੰਦਗੀ ਲਈ ਨਹੀਂ ਜ਼ਰੂਰੀ, ਉਸ ਬਾਰੇ ਡਿਟੇਲ 'ਚ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਪਰਮਜੀਤ ਅਗਰਵਾਲ ਜੀ ਜੁੜ ਚੁੱਕੇ ਨੇ, ਜੋ ਮਾਸ਼ਾਅੱਲਾ ਦਿਨ ਰਾਤ ਬੱਚਿਆਂ ਨੂੰ ਜਾਗਰੂਕ ਕਰਨ ਵਿੱਚ, ਸੁਸਾਇਟੀਆਂ ਦੇ ਮੈਂਬਰਾਂ ਨੂੰ ਜਾਗਰੂਕ ਕਰਨ ਵਿੱਚ ਟਾਈਮ ਦੇ ਰਹੇ ਨੇ। ਅਗਰਵਾਲ ਸਾਹਿਬ, ਸਭ ਤੋਂ ਪਹਿਲਾਂ ਪਿਆਰ ਭਰੀ ਨਮਸਕਾਰ।
ਨਮਸਕਾਰ ਜੀ, ਬਹੁਤ ਬਹੁਤ ਧੰਨਵਾਦ ਸਹੋਤਾ ਸਾਹਿਬ, ਤੁਹਾਨੂੰ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ।
ਅੱਜ ਇਸ ਸਕੂਲ ਦੇ ਵਿੱਚ ਤੁਸੀਂ ਪਹੁੰਚੇ ਹੋ ਔਰ ਮਾਸ਼ਾਅੱਲਾ ਇਸ ਸਕੂਲ ਤੋਂ ਦੋ ਸਕੂਲ ਪਹਿਲਾਂ ਤੁਸੀਂ ਅਟੈਂਡ ਕਰਕੇ ਆ ਰਹੇ ਕਰਕੇ ਆਏ ਹੋ। ਅਸਲ ਵਿੱਚ ਕੰਟੈਂਟ ਕੀ ਹੈ ਇਹਨਾਂ ਸਕੂਲਾਂ ਵਿੱਚ ਬੱਚਿਆਂ ਦੇ ਗੁਫ਼ਤਗੂ, ਬੱਚਿਆਂ ਦੇ ਰੂਬਰੂ ਹੋਣ ਦਾ?
ਅ, ਇਸ ਤਰ੍ਹਾਂ ਸਹੋਤਾ ਸਾਹਿਬ, ਜਿਵੇਂ ਕਿ ਇੱਕ ਫਰਵਰੀ ਦੋ ਹਜ਼ਾਰ ਚੌਵੀ ਤੋਂ ਮੇਰੀ ਇੱਕ ਯਾਤਰਾ ਚੱਲ ਰਹੀ ਹੈ ਜਿਹਦਾ ਨਾਮ ਹੈ ਪੰਜਾਬ ਜਗਾਓ ਯਾਤਰਾ, ਔਰ ਇਹਦਾ ਮੁੱਖ ਉਦੇਸ਼ ਹੈ ਕਿ ਸਾਡੀ ਨਵੀਂ ਪੀੜ੍ਹੀ ਦੇ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਨਾ।
ਜੀ। ਹੂੰ
ਆਮ ਤੌਰ ਤੇ ਸਾਡਾ ਜਿਹੜਾ ਸਿਸਟਮ ਹੈ, ਉਹ ਸਿਸਟਮ ਕੰਮ ਕਰਦਾ ਡਰੱਗ ਐਡਿਕਟਸ ਦੇ ਉੱਤੇ।
ਜੀ।
ਮੈਂ ਕੰਮ ਕਰ ਰਿਹਾ ਸਾਡੀ ਨਵੀਂ ਪਨੀਰੀ ਦੇ ਉੱਤੇ ਕਿ ਉਹਨਾਂ ਨੂੰ ਐਡਿਕਟ ਬਣਨ ਹੀ ਨਾ ਦਿੱਤਾ ਜਾਵੇ, ਜਿਸ ਕਰਕੇ ਰੋਜ਼ ਸਵੇਰੇ ਅਹ, ਭੋਰ ਹੁੰਦੇ ਹੀ ਮੈਂ ਰੋਜ਼ ਕਿਸੇ ਸਕੂਲ, ਕਾਲਜ, ਯੂਨੀਵਰਸਿਟੀਆਂ ਦੇ ਵਿੱਚ ਜਾ ਰਿਹਾ।
ਹੂੰ ਹੂੰ
ਪਟਿਆਲਾ ਸ਼ਹਿਰ ਮੈਂ ਪੂਰਾ ਕਵਰ ਕਰ ਚੁੱਕਿਆ, ਜਿਸ ਕਰਕੇ ਮੈਂ ਅੱਜ ਸਰਹੰਦ ਰੋਡ ਤੇ ਇੱਥੇ ਤਕਰੀਬਨ ਆਪਣੇ ਘਰ ਤੋਂ ਤੀਹ ਕਿਲੋਮੀਟਰ ਦੂਰ ਦੇ ਸਕੂਲਾਂ ਦੇ ਵਿੱਚ ਆਇਆ ਤੇ ਇੱਥੇ ਵੀ ਰੋਜ਼ਾਨਾ ਅਸੀਂ ਸਕੂਲਾਂ ਦੇ ਵਿੱਚ, ਵੱਖ-ਵੱਖ ਸਕੂਲਾਂ ਦੇ ਵਿੱਚ ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਲ- ਲਗਾਤਾਰ ਲੈਕਚਰ ਲਾ ਕੇ ਬੱਚਿਆਂ ਨੂੰ ਮੋਟੀਵੇਟ ਕਰਦੇ ਹਾਂ, ਉਹਨਾਂ ਨੂੰ ਐਜੂਕੇਟ ਕਰਦੇ ਹਾਂ ਕਿ ਅਸੀਂ ਆਪਣੇ ਆਉਣ ਵਾਲੇ ਜੀਵਨ 'ਚ ਨਸ਼ੇ ਤੋਂ ਕਿਵੇਂ ਬਚ ਸਕਦੇ ਹਾਂ।
ਅੱਛਾ, ਜਾਗਰੂਕ ਲੈਕਚਰਾਂ ਦੇ ਜ਼ਰੀਏ ਕਰਦੇ ਹੋ ਤੁਸੀਂ, ਲੈਕਚਰਾਂ ਦੇ ਜ਼ਰੀਏ ਕਰਦੇ ਹੋ, ਅਸੀਂ ਡਰਾਮੇ ਕਰਦੇ ਹਾਂ, ਸਟੇਜ ਪਲੇ ਕਰਦੇ ਹਾਂ ਔਰ ਕਈ ਵਾਰੀ ਅਸੀਂ ਕੋਰੀਓਗ੍ਰਾਫੀ ਦੇ ਜ਼ਰੀਏ। ਕਦੇ ਮਹਿਸੂਸ ਕੀਤਾ ਕਿ ਬੱਚਿਆਂ ਤੇ ਕੁਝ ਪ੍ਰਭਾਵ ਪੈਂਦਾ ਹੈ ਜਾਂ ਮਤਲਬ ਕਈ ਵਾਰੀ ਬੱਚਿਆਂ ਦੇ ਉੱਪਰ ਦੀ ਚੀਜ਼ ਲੰਘ ਜਾਂਦੀ ਹੈ ਸਰ?
ਦੇਖੋ, ਪ੍ਰਭਾਵ ਬੱਚਿਆਂ ਤੇ ਹਰ ਚੀਜ਼ ਦਾ ਪੈਂਦਾ, ਚਾਹੇ ਪੋਜ਼ਿਟਿਵ ਹੈ ਚਾਹੇ ਨੈਗੇਟਿਵ ਹੈ।
ਜੀ।
ਗੱਲ ਇਹ ਹੁੰਦੀ ਹੈ ਵੀ ਅਸੀਂ ਕਿੰਨੀ ਕੁ ਸ਼ਿੱਦਤ ਨਾਲ ਕਿਸ ਚੀਜ਼ ਨੂੰ ਉਹਨਾਂ ਦੇ ਵਿੱਚ ਡਾਊਨਲੋਡ ਕਰ ਰਹੇ ਹਾਂ।
ਜੀ।
ਨੋ ਡਾਊਟ ਬੱਚਿਆਂ ਨੂੰ ਉੱਪਰ ਦੀ ਜਾਂ ਕਹਿ ਲਓ ਜਾਂ ਪੈਰਾਂ ਦੇ ਨੀਚੇ ਦੀ ਲੰਘਣ ਦੀ ਕਈ ਵਾਰ ਹੋ ਜਾਂਦੀ ਹੈਗੀ ਹੈ, ਅੜਚਨ ਆਉਂਦੀ ਹੈ, ਪਰ ਮੈਂ ਜੈਸਾ ਮੇਰੇ ਸਾਹਮਣੇ ਬੱਚਾ ਹੁੰਦਾ ਹੈ, ਮੈਂ ਉਹ ਬੱਚੇ ਦੇ ਲੈਵਲ ਦੇ ਵਿੱਚ ਜਾ ਕੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਔਰ ਰੱਬ ਦੀ ਕਿਰਪਾ ਨਾਲ ਬੱਚੇ ਸਮਝ ਵੀ ਰਹੇ ਨੇ।
ਹੂੰ
ਤੇ ਮੈਂ ਕਈ ਸਕੂਲਾਂ ਦੇ ਵਿੱਚ ਗਿਆ ਜਿਨ੍ਹਾਂ 'ਚ ਮੈਂ ਸਾਲ-ਸਾਲ ਪਹਿਲਾਂ ਲੈਕਚਰ ਲਗਾਇਆ ਸੀਗਾ ਜਾਂ ਛੇ-ਛੇ ਮਹੀਨੇ ਪਹਿਲਾਂ, ਉਹਨਾਂ ਬੱਚਿਆਂ ਨੂੰ ਜੇ ਮੈਂ ਸਵਾਲ ਪੁੱਛਦਾ, ਜਿਹੜੀਆਂ ਗੱਲਾਂ ਮੈਂ ਉਹਨਾਂ ਨੂੰ ਦੱਸ ਕੇ ਆਇਆ ਹੁੰਦਾ ਸੀ ਉਹ ਯਾਦ ਹੁੰਦੀਆਂ ਨੇ ਅੱਜ ਵੀ।
ਹੂੰ ਬਿਲਕੁਲ।
ਤਾਂ ਇਸ ਕਰਕੇ ਮੈਨੂੰ ਲੱਗਦਾ ਪ੍ਰਭਾਵ ਬਹੁਤ ਅੱਛਾ ਲੈ ਰਹੇ ਨੇ ਔਰ ਇਹਦੇ ਆਉਣ ਵਾਲੇ ਸਾਲਾਂ 'ਚ ਸਿੱਟੇ ਵੀ ਬਹੁਤ ਵਧੀਆ ਸਕਾਰਾਤਮਕ ਹੋਣਗੇ।
ਅਗਰਵਾਲ ਸਾਹਿਬ, ਕਿੰਨੇ ਕੁ ਉਮਰ ਜਿਹੜੀ ਹੈ, ਤਕਾਜ਼ਾ ਉਮਰ, ਏਜ ਕਿੰਨੇ ਕੁ ਲੈਵਲ ਦਾ ਹੁੰਦਾ ਹੈ ਬੱਚਾ ਜਿਹੜਾ ਤੁਸੀਂ ਜਿਸ ਦੇ ਸਾਹਮਣੇ ਤੁਸੀਂ ਮਤਲਬ ਡਰੱਗਸ ਦੀ ਗੱਲ ਕਰਦੇ ਹੋ, ਸੈਕਸ ਦੀ ਗੱਲ ਕਰਦੇ ਹੋ, ਕਿੰਨੇ ਕੀ ਏਜ ਲੈਵਲ ਕੀ ਹੈ ਉਹਨਾਂ ਦਾ?
ਬੇਸਿਕਲੀ ਤਾਂ ਇਹਦੇ ਵਿੱਚ ਜੋ ਅਸੀਂ ਏਜ ਸਟਾਰਟਿੰਗ ਲੈਂਦੇ, ਜੋ ਪੰਦਰਾਂ ਸਾਲ ਲੈਂਦੇ ਹੈਗੇ ਆ, ਪੰਦਰਾਂ ਸਾਲ ਤੋਂ ਉੱਪਰ ਦੇ ਬੱਚੇ ਨੂੰ ਡਰੱਗ ਬਾਰੇ ਐਜੂਕੇਟ ਕਰਨਾ ਜ਼ਰੂਰੀ ਹੋ ਚੁੱਕਿਆ।
ਹੂੰ
ਵੈਸੇ ਤਾਂ ਡਰੱਗ ਦੇ ਵਿੱਚ ਜਾਣ ਦੀ ਜਾਂ ਕ੍ਰਾਈਮ ਦੇ ਵਿੱਚ ਜਾਣ ਦੀ ਜੋ ਨਾਰਮਲ ਉਮਰ ਮੰਨੀ ਜਾਂਦੀ ਹੈ ਕਿ ਨੱਬੇ ਪਰਸੈਂਟ ਜਿੰਨੇ ਵੀ ਕ੍ਰਿਮੀਨਲਸ ਜਾਂ ਐਡਿਕਟਸ ਨੇ, ਉਹਨਾਂ ਦੀ ਸ਼ੁਰੂਆਤ ਹੁੰਦੀ ਹੈ ਅਠਾਰਾਂ ਤੋਂ ਬਾਈ ਸਾਲ ਦੇ ਵਿੱਚ।
ਹੂੰ
ਪਰ ਅੱਜ ਸਾਡਾ ਜਿਹੜਾ ਹਾਰਮੋਨਲ ਸਿਸਟਮ ਹੈ, ਜਿਹੜਾ ਸਾਡਾ ਐਕਸਪੋਜ਼ਰ ਹੈ ਲਾਈਫ ਦਾ, ਉਹ ਬਹੁਤ ਵੱਧ ਚੁੱਕਿਆ।
ਹੂੰ
ਅੱਜ ਤੁਸੀਂ ਦੇਖਿਆ ਹੋਣਾ ਸਾਡੇ ਚੌਦਾਂ ਚੌਦਾਂ ਸਾਲ ਦੇ, ਪੰਦਰਾਂ ਪੰਦਰਾਂ ਸਾਲ ਦੇ ਜਿਹੜੇ ਬੱਚੇ ਨੇ ਕੂਲ ਲਿਪ ਦੇ ਬੜੇ ਦੀਵਾਨੇ ਹੋਏ ਹੋਏ ਨੇ, ਸਟਿੰਗ ਦੇ ਬੜੇ ਦੀਵਾਨੇ ਹੋਏ ਪਏ ਨੇ।
ਹੂੰ ਬਿਲਕੁਲ। ਹੂੰ
ਉਹ ਵੀ ਇੱਕ ਤਰ੍ਹਾਂ ਦਾ ਨਸ਼ਾ ਜਿਹੜਾ ਇਨਡਾਇਰੈਕਟਲੀ ਬੱਚਿਆਂ ਨੂੰ ਇਸ ਦਲਦਲ 'ਚ ਲੈ ਕੇ ਜਾ ਰਿਹਾ।
ਹੂੰ
ਤਾਂ ਮੈਂ ਜਿਹੜਾ ਇੱਕ ਇਹਦੇ ਵਿੱਚ ਇੱਕ ਕੈਪ ਰੱਖਿਆ ਹੋਇਆ ਹੈ ਅੱਠਵੀਂ ਤੋਂ ਲੈ ਕੇ ਪੀ ਐਚ ਡੀ ਤੱਕ।
ਜੀ।
ਅੱਠਵੀਂ ਬਿਗਿਨਿੰਗ ਹੈਗੀ ਹੈ, ਪੀ ਐਚ ਡੀ ਦਾ ਸਟੂਡੈਂਟ ਸਭ ਤੋਂ ਉੱਪਰ ਆ ਜਾਂਦਾ। ਮਤਲਬ ਮੇਰੀ ਜਿਹੜੀ ਏਜ ਗਰੁੱਪ ਹੈ, ਮੈਂ ਪੰਦਰਾਂ ਤੋਂ ਪੱਚੀ ਸਾਲ ਦੇ ਜਿਹੜੇ ਯੂਥ ਨੇ, ਜਿਹੜਾ ਯੂਥ ਬਣ ਚੁੱਕਿਆ ਜਾਂ ਕੱਲ੍ਹ ਦਾ ਤਿਆਰ ਹੋਣ ਵਾਲਾ ਯੂਥ ਹੈ, ਮੈਂ ਉਹਨੂੰ ਟਾਰਗੇਟ ਜ਼ਿਆਦਾ ਕਰਦਾ।
ਜੀ। ਅੱਛਾ, ਤੁਸੀਂ ਕੋਲਡ ਡਰਿੰਕਸ ਵਗੈਰਾ ਇਹਨਾਂ ਚੀਜ਼ਾਂ ਦੀ ਜ਼ਿਕਰ ਕੀਤਾ। ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਵੀ ਕਾਫੀ ਮਤਲਬ ਇਸ ਤਰ੍ਹਾਂ ਦਾ ਜ਼ਿਕਰ ਕਰਨਾ, ਮੈਂ ਉਹਨਾਂ ਦਾ ਜ਼ਿਕਰ ਨਾਮ ਲੈ ਕੇ ਨਹੀਂ ਕਰਾਂਗਾ, ਉਹ ਵੀ ਕਿਤੇ ਨਾ ਕਿਤੇ ਪਿੰਡਾਂ ਦੇ ਪਿੰਡ ਅੱਜ ਇੱਕ ਮਤਾ ਪਾਸ ਕਰ ਰਹੇ ਨੇ ਕਿ ਜੇਕਰ ਇਹ ਕੋਲਡ ਡਰਿੰਕ ਪਿੰਡਾਂ ਦੇ ਵਿੱਚ ਵੇਖਿਆ ਗਿਆ ਤੇ ਉਸ ਦੁਕਾਨਦਾਰ ਦੇ ਉੱਪਰ ਕਾਰਵਾਈ ਹੋਏਗੀ। ਕੀ ਆਉਣ ਵਾਲੇ ਦਿਨਾਂ ਦੇ ਵਿੱਚ ਬੱਚੇ ਉਸ ਤੋਂ ਵੀ ਦੂਰ ਰਹਿਣ? ਕੋਲਡ ਡਰਿੰਕਸ ਖਾਸ ਕਰਕੇ ਕਈ ਤਰ੍ਹਾਂ ਦੀਆਂ ਮਤਲਬ ਉਹ ਲਗਾਉਂਦਾ ਹੈਗਾ ਆਪਾਂ ਨੂੰ।
ਅ ਇਸ ਤਰ੍ਹਾਂ ਸੋ ਤਾਂ ਸਰ ਸਿਰਫ ਆਪਾਂ ਕੋਲਡ ਡਰਿੰਕ ਦਾ ਨਾਮ ਨਹੀਂ ਲੈ ਸਕਦੇ। ਕੋਲਡ ਡਰਿੰਕ ਤੋਂ ਇਲਾਵਾ ਬਹੁਤ ਸਾਰੀਆਂ ਚੀਜ਼ਾਂ ਸਮਾਜ ਦੇ ਵਿੱਚ ਹੈਗੀਆਂ ਜਿਨ੍ਹਾਂ ਦੇ ਉੱਤੇ ਮਤੇ ਪਾਸ ਕਰਨ ਦੀ ਲੋੜ ਹੈ। ਸਭ ਤੋਂ ਪਹਿਲਾਂ ਤਾਂ ਅਗਰ ਮੈਂ ਪਿੰਡਾਂ ਦੀ ਗੱਲ ਕਰਾਂ, ਪੰਸਾਰੀ ਦੀ ਦੁਕਾਨਾਂ ਤੇ ਕੂਲ ਲਿਪ ਵਿਕ ਰਹੀ ਹੈ।
ਹੂੰ
ਅਸੀਂ ਕਈ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਪੁੱਛਿਆ, ਉਹਨਾਂ ਨੂੰ ਕੂਲ ਲਿਪ ਬਾਰੇ ਸਾਰਾ ਕੁਝ ਪਤਾ।
ਅੱਛਾ ਜੀ।
ਸੱਤਵੀਂ ਤੱਕ ਦੇ ਬੱਚਿਆਂ ਨੂੰ, ਮੇਰੇ ਨਾਲ ਏਐਸਆਈ ਜਗਤਾਰ ਸਿੰਘ ਜੀ ਬੈਠੇ ਨੇ, ਮਤਲਬ ਜਦੋਂ ਅਸੀਂ ਉਹਨਾਂ ਤੋਂ ਜਾਣਕਾਰੀ ਲਈ, ਸ਼ਾਇਦ ਤੁਹਾਨੂੰ ਮੈਨੂੰ ਇੰਨੀ ਜਾਣਕਾਰੀ ਨਹੀਂ ਹੈ ਕੂਲ ਲਿਪ ਦੀ ਜਿੰਨੀ ਉਹ ਚੌਦਾਂ ਸਾਲ ਦੇ ਬੱਚੇ ਨੇ ਸਾਨੂੰ ਜਾਣਕਾਰੀ ਦਿੱਤੀ।
ਨਹੀਂ, ਬਿਲਕੁਲ ਬਿਲਕੁਲ।
ਉੱਥੇ ਪੰਚਾਇਤਾਂ ਕੀ ਕਰ ਰਹੀਆਂ ਨੇ, ਉੱਥੇ ਸਰਕਾਰਾਂ ਕੀ ਕਰ ਰਹੀਆਂ ਨੇ।
ਹੂੰ ਹੂੰ
ਅੱਜ ਮੈਂ ਤਾਂ ਇੱਕ ਆਮ ਜਿਹੀ ਗੱਲ ਕਹਿਣਾ ਹੁੰਦਾ, ਮੈਂ ਪਰਸੋਂ ਚੌਥੇ ਵੀ ਇੱਕ ਗੱਲ ਕਹੀ ਸੀ ਵੀ ਸਾਡੀ ਮਾਣਯੋਗ ਸੁਪਰੀਮ ਕੋਰਟ ਨੇ ਦਿੱਲੀ ਐਨਸੀਆਰ ਦੇ ਹਾਈ ਜਿਹੜੇ ਡੌਗਸ ਦੀ ਗੱਲ ਚੱਕੀ ਹੈ ਵੀ ਇਹਨਾਂ ਤੋਂ ਬੱਚਿਆਂ ਨੂੰ ਖਤਰਾ ਹੈ, ਪਰ ਮੈਂ ਇਹ ਕਹਿੰਦਾ ਕਿ ਬੱਚਿਆਂ ਨੂੰ ਖਤਰਾ ਡੌਗਸ ਤੋਂ ਘੱਟ ਹੈ, ਕੂਲ ਲਿਪ ਤੋਂ ਜ਼ਿਆਦਾ ਹੈ।
ਹੂੰ ਹੂੰ ਹੂੰ
ਜਿਹੜਾ ਬੱਚਾ ਚੌਦਾਂ ਪੰਦਰਾਂ ਸਾਲ ਦਾ ਕੂਲ ਲਿਪ ਤੇ ਪਹੁੰਚ ਗਿਆ, ਵੀਹ ਸਾਲ ਆਉਂਦੇ ਆਉਂਦੇ ਉਹਨੇ ਚਿੱਟੇ ਤੇ ਪਹੁੰਚਣਾ ਹੀ ਪਹੁੰਚਣਾ।
ਬਿਲਕੁਲ।
ਤਾਂ ਇਹ ਜਿਹੜੀਆਂ ਬਿਲਕੁਲ ਬਿਗਨਿੰਗ ਪੁਆਇੰਟ ਦੀਆਂ ਚੀਜ਼ਾਂ ਨੇ, ਇਹ ਸਭ ਤੋਂ ਪਹਿਲਾਂ ਮਾਪੇ ਨੂੰ, ਆਸ-ਪਾਸ ਨੂੰ, ਪਿੰਡਾਂ ਨੂੰ, ਸਰਪੰਚਾਂ ਨੂੰ, ਦੁਕਾਨਦਾਰਾਂ ਨੂੰ, ਪੁਲਿਸ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਇਹਨਾਂ ਨੂੰ ਜਾਗਰੂਕ ਹੋਣਾ ਪੈਣਾ।
ਕਿੰਨਾ ਕੁ ਅਸਰ ਹੁੰਦਾ ਤੁਹਾਡੇ ਲੈਕਚਰ ਦਾ? ਕਿੰਨਾ ਕਿੰਨੇ ਕੁ ਤੁਹਾਨੂੰ ਲੱਗ ਰਿਹਾ ਕਿ ਜੋ ਅਸੀਂ ਬੋਲ ਰਹੇ ਹਾਂ, ਪੁਲਿਸ ਆਫੀਸਰ ਤੁਹਾਡੇ ਨਾਲ ਹੈ, ਹੋਰ ਪਤਵੰਤੇ ਸੱਜਣ ਤੁਹਾਡੇ ਨਾਲ ਹੈ, ਕੁਝ ਲੱਗਦਾ ਵੀ ਦਰਵਾਜ਼ਾ ਖੜਕਾਉਂਦੇ ਆ, ਪਤਾ ਨਹੀਂ ਖੁੱਲੇਗਾ ਨਹੀਂ ਖੁੱਲੇਗਾ, ਮਤਲਬ ਕਿਸ ਤਰ੍ਹਾਂ ਉਸ ਨੂੰ ਤੁਸੀਂ ਕਨਸੀਵ ਕਰ ਰਹੇ ਹੋ?
ਨਾਰਮਲੀ ਆਪਣਾ ਸਹੋਤਾ ਸਾਹਿਬ, ਅਸੀਂ ਇਹ ਸਾਈਕੋਲੋਜੀਕਲ ਇਹ ਕਹਿੰਦੇ ਆ ਵੀ ਕੋਈ ਵੀ ਕਲਾਸ ਹੈ ਜਾਂ ਕੋਈ ਲੈਕਚਰ ਹੈ ਜਾਂ ਕੋਈ ਸੈਸ਼ਨ ਹੈ, ਉਹ ਦਸ ਪਰਸੈਂਟ ਮੈਚੁਰ ਹੁੰਦਾ।
ਬਿਲਕੁਲ।
ਅਗਰ ਸੌ ਬੰਦਾ ਬੈਠਾ, ਦਸ ਪਰਸੈਂਟ ਉਹ ਚੋਂ ਕਨਵਰਟ ਹੋ ਜਾਏਗਾ, ਨੱਬੇ ਪਰਸੈਂਟ ਤੇ ਸ਼ਾਇਦ ਅਸਰ ਨਾ ਪਵੇ।
ਹੂੰ
ਪਰ ਮੈਂ ਪਰਸਨਲੀ ਆਪਣੀ ਆਬਜ਼ਰਵੇਸ਼ਨ ਦੇ ਸਕਦਾ, ਆਮ ਨਾਟ ਪ੍ਰੇਸਿੰਗ ਮਾਈਸੈਲਫ, ਮੈਨੂੰ ਇਹ ਲੱਗਦਾ ਮੇਰੇ ਲੈਕਚਰਾਂ ਦਾ ਚਾਲੀ ਤੋਂ ਪੰਜਾਹ ਪਰਸੈਂਟ ਰਿਜ਼ਲਟ ਆਉਣਗੇ।
ਆਉਣਗੇ, ਮਤਲਬ ਆਉਣਗੇ।
ਉਹਦਾ ਕਾਰਨ ਕੀ ਹੈ? ਯੈਸ, ਕਿਉਂਕਿ ਜਿਹੜਾ ਬੀਜ ਮੈਂ ਅੱਜ ਬੀਜ ਕੇ ਆਇਆ, ਉਹਨੂੰ ਪੁੰਗਰਨ ਨੂੰ ਟਾਈਮ ਲੱਗੇਗਾ, ਉਹ ਕਿਤੇ ਨਾ ਕਿਤੇ ਉਹ ਜਿਹੜਾ ਆਪਣਾ ਬੱਚਾ ਉਸ ਦੇ ਉੱਤੇ ਸਟਕ ਰਹੇਗਾ।
ਜੀ, ਹੂੰ ਹੂੰ ਜੀ।
ਉਹਦਾ ਕਾਰਨ ਕੀ ਹੈਗਾ ਸਹੋਤਾ ਸਾਹਿਬ? ਮੇਰੇ ਨਾਲ ਬੱਚੇ ਸਾਲ-ਸਾਲ, ਡੇਢ ਡੇਢ ਸਾਲ ਤੋਂ ਅੱਜ ਵੀ ਜੁੜੇ ਹੋਏ ਨੇ।
ਹੂੰ
ਜਿਹੜੇ ਮੈਂ ਪਟਿਆਲਾ ਸ਼ਹਿਰ ਦੇ ਸਾਲ ਪਹਿਲਾਂ ਲੈਕਚਰ ਲਗਾਏ ਸੀ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਉਹ ਬੱਚੇ ਅੱਜ ਵੀ ਮੈਨੂੰ ਫੋਨ ਕਰਦੇ ਨੇ, ਅੱਜ ਵੀ ਮੇਰੇ ਤੋਂ ਕਾਉਂਸਲਿੰਗ ਲੈਂਦੇ ਨੇ, ਅੱਜ ਵੀ ਮੈਨੂੰ ਸੋਸ਼ਲ ਮੀਡੀਆ ਤੇ ਫੋਲੋ ਕਰਦੇ ਨੇ, ਅੱਜ ਵੀ ਮੈਨੂੰ ਕੰਟਰੀਬਿਊਸ਼ਨ ਭੇਜ ਰਹੇ ਨੇ।
ਹੂੰ
ਤਾਂ how can I imagine ਕਿ ਉਹ ਬੱਚੇ ਮੇਰੇ ਨਾਲ ਨਹੀਂ ਜੁੜੇ?
ਹੂੰ
ਤਾਂ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਮੇਰੀ ਇਹ ਯਾਤਰਾ ਚੱਲ ਰਹੀ ਹੈ, ਅਗਰ ਮੈਂ ਦੋ ਹਜ਼ਾਰ ਉਨੱਤੀ ਤੱਕ ਤੀਹ ਲੱਖ ਬੱਚੇ ਨੂੰ ਅਪਰੋਚ ਕਰ ਗਿਆ ਤਾਂ ਤਿੰਨ ਲੱਖ ਤਾਂ ਲੀਸਟ ਮੈਂ ਬੱਚਾ ਡਰੱਗਸ 'ਚ ਜਾਣ ਤੋਂ ਰੋਕ ਹੀ ਲਊਂਗਾ। ਹੋ ਸਕਦਾ ਇਸ ਤੋਂ ਵੀ ਵੱਧ ਅੰਕੜਾ ਆ ਸਕਦਾ।
ਸਕੂਲਾਂ ਦੇ ਵਿੱਚ ਜਾਂਦੇ ਹੋ, ਫਿਰ ਕਿਸ ਤਰ੍ਹਾਂ ਕੰਟੈਂਟ ਕਰਦੇ ਹੋ, ਕੰਟਰੈਕਟ ਕਰਦੇ ਹੋ ਸਕੂਲ ਦੇ ਪ੍ਰਿੰਸੀਪਲ ਦੇ ਨਾਲ, ਸੰਸਥਾ ਦੇ ਨਾਲ, ਜਾਂ ਤੁਸੀਂ ਆਪ ਕਰਦੇ ਹੋ ਜਾਂ ਤੁਹਾਨੂੰ ਅਪਰੋਚ ਕਰਦੇ ਨੇ?
ਨਹੀਂ, ਇਹਦੇ ਵਿੱਚ ਸਾਰਾ ਜੋ ਚੈਨਲ ਹੈਗਾ, ਇਹ ਮੇਰਾ ਆਪਣਾ ਡਿਜ਼ਾਈਨ ਕੀਤਾ ਹੋਇਆ ਜੀ। ਇਹਦੇ ਵਿੱਚ ਸਾਰੇ ਜਿੰਨੇ ਵੀ ਸਕੂਲ, ਕਾਲਜ, ਯੂਨੀਵਰਸਿਟੀਜ਼ ਨੇ, ਉਹਨਾਂ ਨੂੰ ਮੈਂ ਆਪ ਅਪਰੋਚ ਕਰਦਾ ਹੈਗਾ ਔਰ ਮੈਂ ਡਿਸਾਈਡ ਕਰਦਾ ਕਿ ਮੈਂ ਸਵੇਰੇ ਕਿਹੜੀ ਸਾਈਟ ਤੇ ਜਾਣਾ ਔਰ ਕਿਹੜੇ ਲੈਕਚਰ ਲਗਾਉਣੇ ਨੇ, ਕਿੰਨੇ ਲੈਕਚਰ ਲਗਾਉਣੇ ਹੈਗੇ ਨੇ।
ਜੀ।
ਤਾਂ ਉਹ ਸਾਰੇ ਪ੍ਰਿੰਸੀਪਲਸ ਦੇ, ਡਾਇਰੈਕਟਰਸ ਦੇ, ਜੋ ਵੀ ਹੈੱਡ ਆਫ the department ਹੁੰਦੇ ਨੇ, ਉਹਨਾਂ ਨੂੰ ਮੈਂ ਆਪਣਾ ਖੁਦ ਕੰਟੈਕਟ ਕਰਕੇ ਕਹਿਣਾ ਹੈਗਾ ਕਿ ਜੀ ਮੈਂ ਇਸ ਚੀਜ਼ ਦੇ ਉੱਤੇ ਡਿਲੀਵਰ ਕਰਨਾ ਚਾਹੁੰਦਾ, kindly contact with me.
Agarwal ਸਾਹਿਬ, ਕਿੰਨੇ ਮਤਲਬ ਟੀਮ ਦੇ ਵਿੱਚ ਮੈਂਬਰ ਨੇ ਜਿਹੜੇ ਕਿ ਹਰ ਰੋਜ਼ ਤੁਸੀਂ ਘਰ ਚੋਂ ਨਿਕਲਦੇ ਹੋ, ਆਪਣਾ ਲੰਚ ਘਰੋਂ ਲੈ ਕੇ ਤੁਰਦੇ ਹੋ, ਸਾਰਾ ਕੁਝ, ਕਿੰਨੇ ਟੀਮ ਦੇ ਮੈਂਬਰ ਨੇ, ਉਹਨਾਂ ਬਾਰੇ ਵੀ ਗੱਲਬਾਤ ਕਰੋ।
ਟੀਮ ਦੇ ਬਾਰੇ ਤਾਂ ਮੈਂ ਉਹੀ ਕਹੂੰਗਾ ਜੀ ਵੀ ਮੈਂ ਸਵਾ ਲੱਖ ਹੀ ਹਾਂ।
ਹੂੰ
ਮੈਂ ਇਹ ਜਿਹੜੀ ਯਾਤਰਾ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਸ਼ੁਰੂ ਕੀਤੀ ਸੀ, ਮੈਂ ਇਕੱਲੇ ਨੇ ਸ਼ੁਰੂ ਕੀਤੀ ਸੀਗੀ, ਪਰ ਇਹਦੇ ਵਿੱਚ ਸਮਾਂ ਪੈਂਦੇ ਪੈਂਦੇ ਕਹਿੰਦੇ ਆ ਵੀ ਜਦੋਂ ਕਾਰਵਾ ਵਧਣ ਲੱਗਦਾ ਤਾਂ ਬਹੁਤ ਸਾਰੇ ਸੱਜਣ ਮਿੱਤਰ ਬੇਲੀ ਆ ਜਾਂਦੇ ਨੇ।
ਹੂੰ ਹੂੰ
ਹੁਣ ਇਹਦੇ ਵਿੱਚ ਮਾਨਯੋਗ ਡੀਸੀ ਸਾਹਿਬ ਪਟਿਆਲਾ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਨੇ ਇਹਦੇ ਵਿੱਚ ਮੈਨੂੰ ਜਿਹੜੀ ਹੈਗੀ ਆ ਪੁਲਿਸ ਦੀ ਸਹਾਇਤਾ ਦਿੱਤੀ ਹੋਈ ਹੈ।
ਹੂੰ
ਜਿਹੜੇ ਵੀ ਮੈਂ ਏਰੀਏ 'ਚ ਜਾਣਾ ਹੁੰਦਾ, ਸੰਬੰਧਿਤ ਥਾਣੇ ਦੇ ਜਿਹੜੇ ਪੁਲਿਸ ਮੁਖੀ ਹੁੰਦੇ ਨੇ ਜਾਂ ਉੱਥੇ ਦੇ ਸਹਾਇਕ ਆਫੀਸਰਸ ਹੁੰਦੇ ਨੇ, ਉਹ ਮੇਰੇ ਨਾਲ ਕੰਪਨੀ ਕਰਦੇ ਨੇ।
ਹੂੰ
ਬਾਕੀ ਸਮਾਜ ਤੋਂ ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ ਪਤਵੰਤੇ ਸੱਜਣ ਵੀ ਇਹਦੇ ਵਿੱਚ ਪਹੁੰਚਦੇ ਰਹਿੰਦੇ ਨੇ।
ਸੋ ਦੋਸਤੋ, ਪਰਮਜੀਤ ਜੀ ਦੀ ਇਸ ਕੋਸ਼ਿਸ਼ ਨੂੰ ਅਸੀਂ ਵੀ ਸਲਾਮ ਕਰਦੇ ਹਾਂ, ਕਿਉਂਕਿ ਮੇਰੀ ਵੀ ਇੱਕ ਬਹੁਤ ਮਤਲਬ ਕਿਉਰਿਓਸਿਟੀ ਰਹਿੰਦੀ ਹੈ ਕਿ ਜਿੱਥੇ ਵੀ ਕੋਈ ਚੰਗੀ ਗੱਲਬਾਤ ਹੋਵੇ, ਜਾਗਰੂਕਤਾ ਦੀ ਗੱਲਬਾਤ ਹੋਵੇ, ਅਵੇਅਰਨੈਸ ਦੀ ਗੱਲਬਾਤ ਹੋਵੇ, ਔਰ ਸਾਡਾ ਚੈਨਲ ਉਸ ਸ਼ਖਸ ਦੀ ਪਿੱਛੇ ਜਿਹੜਾ ਹੈ ਉਹ ਪੈ ਜਾਂਦਾ ਹੈ ਕਿ ਮੈਂ ਕੁਛ ਨਾ ਕੁਛ ਰਿਕਾਰਡ ਕਰਾਂ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਲੋਕ ਬੈਠੇ POSU-NAMA ਚੈਨਲ ਨੂੰ ਦੇਖ ਰਹੇ ਨੇ, ਉਹਨਾਂ ਵਾਸਤੇ ਕੁਛ ਨਾ ਕੁਛ ਅੱਛਾ ਲੈ ਕੇ ਆਈਏ। ਸੋ ਅੱਜ ਅਸੀਂ ਸ਼੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਦੀ ਇਸ ਆਫਿਸ ਦੇ ਵਿੱਚ ਬੈਠੇ ਹਾਂ ਔਰ ਬੱਚਿਆਂ ਦੇ ਨਾਲ ਜੇ ਗੁਫ਼ਤਗੂ ਵੀ ਕਰਨੀ ਹੈ ਔਰ ਨਾਲ ਸਾਡੇ ਪੁਲਿਸ ਆਫੀਸਰ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਐਜ਼ ਏ ਪੁਲਿਸ ਆਫੀਸਰ ਹੋਣ ਦੇ ਨਾਤੇ ਤੁਸੀਂ ਕਿਸ ਤਰ੍ਹਾਂ ਬੱਚਿਆਂ ਵਿੱਚ, ਲੋਕਾਂ ਵਿੱਚ ਵਿਚਰਦੇ ਹੋ। POSU-NAMA ਚੈਨਲ ਦੀ ਟੀਮ ਸ਼੍ਰੀ ਗੁਰੂ ਤੇਗ ਬਹਾਦਰ ਗੁਰਮਤਿ ਪਬਲਿਕ ਸਕੂਲ ਫੱਗਣ ਮਾਜਰਾ ਦੇ ਵਿੱਚ ਮੌਜੂਦ ਹੈ ਔਰ ਆਫਿਸ ਦੇ ਵਿੱਚ ਬੈਠੇ ਹਾਂ। ਜਿਵੇਂ ਅਗਰਵਾਲ ਸਾਹਿਬ ਸਾਡੇ ਬੜੇ ਪਰਮ ਮਿੱਤਰ ਨੇ, ਉਹਨਾਂ ਦੇ ਵੱਲੋਂ ਇੱਕ ਮੁਹਿੰਮ ਜਿਹੜੀ ਹੈ, ਯਾਤਰਾ ਸ਼ੁਰੂ ਕੀਤੀ ਗਈ ਹੈ। ਉਸ ਯਾਤਰਾ ਦੇ ਤਹਿਤ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਸੋ ਲਾਲਜੀਤ ਸਿੰਘ ਜੀ ਇਸ ਵਕਤ ਮੇਰੇ ਨਾਲ ਨੇ, ਜਿਹੜੇ ਕਿ ਮਤਲਬ ਇਸ ਤਰ੍ਹਾਂ ਦੀ ਜਾਗਰੂਕਤਾ ਨੂੰ ਬਹੁਤ ਹੀ ਗੰਭੀਰਤਾ ਨਾਲ ਬੜੇ ਸੀਰੀਅਸ ਲੈਂਦੇ ਨੇ ਕਿ ਅਸੀਂ ਬੱਚਿਆਂ ਨੂੰ ਕੀ ਦੇ ਸਕਦੇ ਹਾਂ ਔਰ ਬੱਚੇ ਕੀ ਸਾਡੀਆਂ ਇਹਨਾਂ ਗੱਲਾਂ ਤੇ ਗੌਰ ਕਰਨਗੇ, ਕੀ ਉਹਨਾਂ ਨੂੰ ਪ੍ਰੈਕਟੀਕਲੀ ਰੂਪ ਵਿੱਚ ਆਪਣੀ ਜ਼ਿੰਦਗੀ 'ਚ ਢਾਲਣਗੇ ਜਾਂ ਨਹੀਂ। ਉਸ ਚੀਜ਼ ਨੂੰ ਲੈ ਕੇ ਹਮੇਸ਼ਾ ਅਗਰਵਾਲ ਜੀ ਦੇ ਨਾਲ ਰਹਿੰਦੇ ਨੇ, ਕਿਉਂਕਿ ਚੰਗੀ ਹੁੰਦੀ ਹੈ ਕੋਸ਼ਿਸ਼, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਮੈਂ ਸਵਾਲ ਵੀ ਪੁੱਛਿਆ ਸੀ ਵੀ ਕਿੰਨੀ ਕੁ ਕੋਸ਼ਿਸ਼ ਤੁਹਾਡੀ ਜਿਹੜੀ ਹੈ ਉਹ ਕਾਮਯਾਬ ਹੁੰਦੀ ਹੈ। ਸੋ ਸਾਨੂੰ ਦਰਵਾਜ਼ਾ ਖੜਕਾਉਣਾ ਹੀ ਚਾਹੀਦਾ ਹੈ ਬਾਰ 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 ਬਾਰ, ਇੱਕ ਨਾ ਇੱਕ ਦਿਨ ਤਾਂ ਜ਼ਰੂਰ ਉਹ ਖੁੱਲੇਗਾ। ਸੋ ਲਾਲ ਸਿੰਘ ਜੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਮੈਂ ਸਰ ਮਾਡਲ ਟਾਊਨ ਹੀ ਰਹਿੰਦਾ, ਪਟਿਆਲਾ।
ਜੀ, ਪਟਿਆਲਾ।
ਹਾਂਜੀ, ਮੈਂ ਇੰਡਸਟਰੀ ਡਿਪਾਰਟਮੈਂਟ ਤੋਂ ਬਤੌਰ ਫੰਕਸ਼ਨ ਮੈਨੇਜਰ ਕਮ ਮਾਈਨਿੰਗ ਅਫਸਰ ਰਿਟਾਇਰ ਹੋਇਆ ਜੀ।
ਹੂੰ ਜੀ ਜੀ
ਉੱਥੇ ਮੈਂ ਡਿਪਾਰਟਮੈਂਟ ਦੇ ਦੌਰਾਨ ਵੀ ਮੈਂ ਮੋਟੀਵੇਸ਼ਨ ਵਾਲੇ ਕੰਮ ਲੈਂਦਾ ਸੀ।
ਹੂੰ Very nice.
ਮੈਂ ਕਹਿੰਦਾ ਸੀ ਮੈਨੂੰ ਕੋਰਟਾਂ ਦੇ ਕੇਸਾਂ ਜਾਣਾ, ਮੈਨੂੰ ਭੇਜਿਆ ਕਰੋ, ਮੈਨੂੰ ਜਿੱਥੇ ਭੇਜਣਾ ਜੀ, ਜਿੱਥੇ ਬੱਚਿਆਂ ਨੂੰ ਕੋਈ ਮੋਟੀਵੇਟ ਕਰਨਾ ਹੈ, ਜਿੱਥੇ ਆਪਾਂ ਕੋਈ ਸਕੂਲਾਂ ਦੇ ਵਿੱਚ ਕੁਛ ਜਾ ਕੇ ਦੱਸਣਾ ਹੈ।
ਹਾਂ ਹੂੰ
ਸਾਡੇ ਫੋਕਲ ਪੁਆਇੰਟ ਬਣੇ, ਰੂਰਲ ਫੋਕਲ ਪੁਆਇੰਟ, ਉਹ ਸਾਰੇ ਪੰਜਾਬ 'ਚ ਮੇਰੇ ਖਿਆਲ ਬਾਦਲ ਗੌਰਮੈਂਟ ਵੇਲੇ ਪੰਜ ਸੌ ਸਮਥਿੰਗ ਬਣੇ ਸੀ।
ਜੀ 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 ਜੀ
ਉਹਨਾਂ ਵਿੱਚੋਂ ਤਿੰਨ ਡਿਵੈਲਪ ਹੋਏ ਸਾਰੇ ਪੰਜਾਬ ਦੇ ਵਿੱਚ, ਉਹਨਾਂ ਵਿੱਚੋਂ ਇੱਕ ਮੇਰਾ ਸੀ, ਜਿਹਦੇ ਵਿੱਚ ਹੁਣ ਘੱਟੋ ਘੱਟ ਪੰਜ ਸੌ ਬੱਚਾ ਰੂਰਲ ਏਰੀਏ ਵਿੱਚ ਆਪਣੇ ਸਮਾਲ ਇੰਡਸਟਰੀ, ਮਾਈਕਰੋ ਇੰਡਸਟਰੀ ਲਾ ਕੇ ਆਪ ਵੀ ਕੰਮ ਕਰ ਰਿਹਾ ਹੈ, ਭਾਨਰੇ ਵਿਖੇ, ਪਿੰਡ ਭਾਨਰਾ ਵਿਖੇ।
ਹੂੰ ਓਕੇ ਹੂੰ ਰੋਜ਼ੀ ਰੋਟੀ, ਬਹੁਤ ਅੱਛਾ, ਬਹੁਤ ਅੱਛਾ।
ਹਾਂਜੀ ਹਾਂਜੀ। ਤੇ ਨਾਲ ਉਹਨਾਂ ਨੇ ਕਿਸੇ ਨੇ ਪੰਜ ਬੰਦਿਆਂ ਨੂੰ, ਕਿਸੇ ਨੇ ਦਸ ਬੰਦਿਆਂ ਨੂੰ, ਕਿਸੇ ਨੇ ਵੀਹ ਵੀਹ ਬੰਦਿਆਂ ਨੂੰ ਵੀ ਰੁਜ਼ਗਾਰ ਦਿੱਤਾ ਹੋਇਆ।
ਹੂੰ
ਉੱਥੇ ਅਸੀਂ ਉਹਨਾਂ ਨੂੰ ਫੋਕਲ ਪੁਆਇੰਟ ਦੇ ਵਿੱਚ ਸੌ ਗਜ ਦੇ, ਪੰਜ ਸੌ ਗਜ ਦੇ, ਹਜ਼ਾਰ ਗਜ ਦੇ ਜਿਹੜੇ ਪੰਚਾਇਤੀ ਜ਼ਮੀਨਾਂ ਇਕੱਠੀਆਂ ਸੀ, ਉਹ ਅਸੀਂ ਉਹਨਾਂ ਨੂੰ ਜਗ੍ਹਾ ਦਿੱਤੀ ਨੋਮੀਨਲ ਰੇਟ ਤੇ ਪੰਜ ਰੁਪਏ ਗਜ।
ਹੂੰ ਅੱਛਾ ਸਰ, ਮੈਂ ਇਹ ਚਾਹੁੰਦਾ ਕਿ ਅੱਜ ਸਕੂਲ ਵਿੱਚ ਆਉਣ ਦਾ ਕਿਸ ਤਰ੍ਹਾਂ ਸਬੱਬ ਬਣਿਆ?
ਸਬੱਬ ਇਹ ਜੀ, ਜੋ ਇਹਨਾਂ ਦੀ ਚੱਲ ਰਹੀ ਹੈ ਵਿਚਾਰਧਾਰਾ ਪਰਮਵੀਰ ਜੀ ਦੀ, ਮੈਂ ਇਹ ਤੋਂ ਬਹੁਤ ਪ੍ਰਭਾਵਿਤ ਹਾਂ, ਕਿਉਂਕਿ ਐਜ਼ ਏ ਮੋਟੀਵੇਟਰ ਇਹ ਪਹਿਲਾਂ ਪੋਲਿਊਸ਼ਨ ਬੋਰਡ 'ਚ ਵੀ ਆਉਂਦੇ ਸੀ, ਮੈਂ ਵੀ ਇਹਨਾਂ ਨਾਲ ਜਾਂਦਾ ਸੀਗਾ, ਹੋਰ ਬੜੇ ਸਮਾਜਿਕ ਕੰਮ ਹੀ ਕਰਦੇ ਨੇ।
ਜੀ। ਹੂੰ ਹੂੰ
ਮੈਂ ਲੱਭਦਾ ਰਹਿੰਦਾ ਕਿ ਇੱਦਾਂ ਦਾ ਬੰਦਾ ਹੋਵੇ ਜਿਹਦੇ ਨਾਲ ਮੈਂ ਜੁੜ ਕੇ ਕੰਮ ਕਰਾਂ ਜੀ।
ਹੂੰ ਹਾਂ, ਬਿਲਕੁਲ ਬਿਲਕੁਲ।
ਹਾਂਜੀ, ਬਿਲਕੁਲ ਕਰਾਂ ਜੀ। ਇਕੱਲੇ ਬੰਦੇ ਨੂੰ ਕਈ ਵਾਰੀ ਨਹੀਂ ਹਿੰਮਤ ਪੈਂਦੀ।
ਔਰ ਨਹੀਂ, ਯੈਸ ਯੈਸ,
ਜਦੋਂ ਤੁਸੀਂ ਇੱਕ ਟੀਮ ਬਣ ਜਾਂਦੀ ਹੈ, ਟੀਮ ਦੇ ਵਿੱਚ ਜਿਵੇਂ ਅਸੀਂ ਵੱਖਰੇ ਵੱਖਰੇ ਆਪਣੇ ਹੈਗੇ ਕੰਮ, ਇਕੱਲਾ ਆਪਾਂ ਇਹ ਨਹੀਂ ਵੀ ਨਸ਼ੇ ਨੂੰ ਵਾਲਿਆਂ ਨੂੰ ਗੋਲੀਆਂ ਤੋਂ ਹਟਾ ਤਾ, ਉਹਨੂੰ ਅੱਗੇ ਆਪਾਂ ਸੈੱਟ ਕਿਵੇਂ ਕਰਨਾ, ਉਹਨੂੰ ਕੰਮ ਕੀ ਦੇਣਾ, ਇਹ ਵੀ ਨਾਲ ਦੀ ਨਾਲ ਚੱਲਣਾ ਚਾਹੀਦਾ।
ਜੀ ਜੀ, ਸੈੱਟ ਕਿਵੇਂ ਕਰਨਾ, ਈਜ਼ੀ ਰੱਖਣਾ ਉਸ ਨੂੰ।
ਇੱਕ ਬੱਚੇ ਨੂੰ ਆਪਾਂ ਕਹਿ ਰਹੇ ਹਾਂ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਉਹਨੂੰ ਕਰਨਾ ਕੀ ਉਹ ਵੀ ਤਾਂ ਦੱਸੋ ਨਾ।
ਹੂੰ ਜੀ,
ਸਾਡੇ ਕੋਲ ਪੇਰੈਂਟਸ ਆਉਂਦੇ ਸੀ ਵੀ ਜੀ ਮੁੰਡੇ ਆਉਂਦੇ ਆ ਜਾਂ ਬੱਚੇ ਆਉਂਦੇ, ਅਸੀਂ ਕੀ ਕਰੀਏ?
ਹੂੰ
ਪੇਰੈਂਟਸ ਪੇਰੈਂਟਸ ਆਉਂਦੇ ਸੀ ਕੀ ਕਰਾਈਏ?
ਕੀ ਕਰਾਈਏ
ਉਸ ਕੀ ਦਾ ਜਵਾਬ ਦੇਣ ਲਈ ਕਿ ਅਸੀਂ ਐਨ ਜੀ ਓ ਬਣਾਈ ਸੀਗੀ, ਉਹਦੇ ਵਿੱਚ ਡਾਕਟਰ ਚੌਧਰੀ ਮੇਰੇ ਸੀਗੇ ਗੁਰੂ ਜੀ, ਉਹਦੇ ਵਿੱਚ ਅਸੀਂ ਹਜ਼ਾਰਾਂ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਸੀ, ਜਿਹਦੇ ਵਿੱਚ ਹਜ਼ਾਰਾਂ ਬੱਚੇ ਸੈੱਟ ਵੀ ਹੋਏ ਨੇ, ਆਪਣੇ ਕੰਮ ਕੀਤੇ ਆ।
ਜੀ। ਹੂੰ ਵੈਰੀ ਨਾਈਸ। ਅੱਛਾ ਸਿੱਧੂ ਸਾਹਿਬ, ਇੱਕ ਸਵਾਲ ਹੋਰ ਹੈ ਕਿ ਜਿਵੇਂ ਸਰਕਾਰਾਂ ਵੀ ਕੰਮ ਕਰ ਰਹੀਆਂ ਨੇ, ਐਨ ਜੀ ਓਜ਼ ਵੀ ਕੰਮ ਕਰ ਰਹੀਆਂ ਨੇ, ਸਰਕਾਰਾਂ ਦੇ ਵੱਲੋਂ ਬੜੇ ਪੁਲਿਸ ਆਫੀਸਰ ਲੱਗੇ ਹੋਏ ਨੇ, ਕਾਫੀ ਟਾਈਮ ਵੀ ਉਹਨਾਂ ਦੇ ਨਾਲ ਰਹੇ ਆ, ਉਹ ਤਾਂ ਕੁੰਡੇ ਖੜਕਾਈ ਜਾਂਦੇ ਆ, ਉਹਨਾਂ ਵੱਲੋਂ ਕੋਈ ਕਮੀ ਨਹੀਂ ਹੈ। ਜਿੱਦਾਂ ਅੱਜ ਦੇਖੋ ਨਾਲ ਪਹੁੰਚੇ ਹੋਏ ਨੇ, ਪੁਲਿਸ ਆਫੀਸਰ ਪਹੁੰਚੇ ਹੋਏ ਨੇ, ਤੁਸੀਂ ਆ ਗਏ, ਵੀਰ ਜੀ ਆ ਗਏ, ਪਰਮਜੀਤ ਜੀ ਆ ਗਏ, ਮਤਲਬ ਉਹ ਤਾਂ ਸਾਰਾ ਕੁਝ ਚੱਲ ਰਿਹਾ ਹੈ। ਕਹਿੰਦੇ ਹੁੰਦੇ ਆ ਕਿ ਜਿੰਨਾ ਚਿਰ ਬੰਦਾ ਆਪਣਾ ਮਨ ਆਪਣੇ ਮਨ ਤੇ ਕੰਟਰੋਲ ਨਾ ਕਰੇ, ਤੁਹਾਡਾ ਬੋਲਿਆ ਚੱਲਿਆ ਜਿਹੜਾ ਹੈ ਉਹ ਕਿਤੇ ਵੀ ਕੰਮ ਨਹੀਂ ਆਉਂਦਾ।
ਕੰਮ ਨਹੀਂ ਆਉਂਦਾ, ਬਿਲਕੁਲ ਜੀ। ਇਹ ਜਿੰਨਾ ਚਿਰ ਮੈਂ ਦੱਸੋ, ਜਿੰਨਾ ਕੋਈ ਸ਼ਿੱਦਤ ਤੁਹਾਡੇ ਅੰਦਰ ਹੀ ਨਾ ਯਾਰੀ, ਜਿੰਨਾ ਤੁਹਾਡਾ ਅੰਦਰ ਨਹੀਂ ਮੰਨਦਾ ਵੀ ਮੈਂ ਯਾਰ ਇਹ ਬੱਚੇ ਵਿੱਚ ਵੜਨਾ, ਇਹਨੂੰ ਦੱਸਣਾ, ਓਨਾ ਚਿਰ ਤੁਸੀਂ ਜੋ ਮਰਜ਼ੀ ਅਖਬਾਰਾਂ 'ਚ ਜਾਈ ਜਾਓ, ਇਧਰ ਇੰਟਰਵਿਊ ਦੇਈ ਜਾਓ, ਤੁਸੀਂ ਇੱਕ ਬੱਚੇ ਨੂੰ ਜੇ ਕਰਤਾ ਨਾ, ਹੈ ਜੀ, ਹੁਣ ਕਾਮਯਾਬ ਹੋ ਜੀ।
ਹਾਂ, ਯੈਸ, ਹਾਂ ਜੀ, ਬਸ ਬਸ ਬਸ, ਤੁਸੀਂ ਕਾਮਯਾਬ ਹੋ।
ਪਰ ਇਹ ਕਰੋਗੇ ਤੁਸੀਂ ਜੇ ਤੁਸੀਂ ਉਹਨੂੰ ਆਪਣੇ ਦਿਲ 'ਚ ਵਸਾ ਲਓਗੇ, ਦਿਲ 'ਚ ਵਸ ਜਾਓਗੇ।
ਸੋ ਦੋਸਤੋ, ਹਾਂ, ਹੂੰ ਸੋ ਬਹੁਤ ਖੂਬਸੂਰਤ ਗੱਲਬਾਤ ਕੀਤੀ ਹੈ ਕਿ ਹਜ਼ਾਰਾਂ ਦੀ ਭੀੜ ਵਿੱਚੋਂ ਇੱਕ ਬੱਚਾ ਵੀ ਸੁਧਰ ਗਿਆ ਤਾਂ ਸਮਝੋ ਸਾਡੇ ਲੈਕਚਰ, ਸਾਡੀ ਸਾਡੀ ਅਵੇਅਰਨੈਸ ਸਭ ਕਾਮਯਾਬ ਹੈ।
ਹਾਂ।
ਸੋ ਉਹ ਬੱਚਾ ਕੌਣ ਹੋ ਸਕਦਾ ਹੈ ਅੱਛੀ ਕਿਸਮਤ ਵਾਲਾ, ਜਿਸ ਨੂੰ ਇਹਨਾਂ ਦੇ ਭਾਸ਼ਾ ਦਾ, ਜਿਸ ਨੂੰ ਇਹਨਾਂ ਦੇ ਲੈਕਚਰਾਂ ਦਾ ਫਾਇਦਾ ਹੋਏਗਾ, ਉਸ ਬਾਰੇ ਵੀ ਗੱਲਬਾਤ ਕਰਦੇ ਰਹਾਂਗੇ। ਸੋ ਫਿਲਹਾਲ ਆਪਾਂ ਅਗਰਵਾਲ ਸਾਹਿਬ ਕੋਲ ਚੱਲਦੇ ਹਾਂ, ਕਿਉਂਕਿ ਉਹਨਾਂ ਨੇ ਬੱਚਿਆਂ ਦੇ ਨਾਲ ਲਾਈਵ ਰੂਬਰੂ ਵੀ ਹੋਣਾ, ਹੋਰ ਵੀ ਮੇਰੇ ਵੀਰਾਂ ਨੇ ਬੋਲਣਾ, ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ।
Good afternoon students, ਬੈਠ ਜਾਓ। ਬੱਚੇ, ਮੈਨੂੰ ਨਾ ਤੁਹਾਡੇ ਸਕੂਲ ਦੇ ਵਿੱਚ ਜਦੋਂ ਮੈਂ ਆਇਆ ਸੀ ਸਵੇਰੇ ਤੇ ਜਦੋਂ ਮੈਂ ਏਐਸਆਈ ਸਾਹਿਬ ਨਾਲ ਐਂਟਰ ਕੀਤਾ ਨਾ, ਮੈਨੂੰ ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਦੋ ਤਿੰਨ ਚੀਜ਼ਾਂ ਦੇ ਉੱਪਰ, ਕਿਉਂਕਿ ਤੁਹਾਡੇ ਬੱਚਿਆਂ 'ਚ ਨਾ ਡਿਸਪਲਿਨ ਤੇ ਡੈਕੋਰਮ ਮੈਨੂੰ ਬਹੁਤ ਅੱਛਾ ਲੱਗਿਆ। ਮੈਂ ਇਹ ਨਹੀਂ ਕਹਿੰਦਾ ਸਕੂਲ ਛੋਟਾ ਹੈ, ਬੜਾ ਹੈ ਜਾਂ ਤੁਸੀਂ ਘੱਟ ਬੱਚੇ ਹੋ, ਦਿਸ that, nothing. ਮੈਂ ਸਾਰਾ ਦਿਨ ਦੇਖੋ ਸਟੂਡੈਂਟਸ ਦੇ ਵਿੱਚ ਹੀ ਰਹਿਣਾ, ਮੈਂ ਸਾਰਾ ਦਿਨ ਬੱਚਿਆਂ ਦੇ ਵਿੱਚ ਹੀ ਰਹਿਣਾ ਹੈਗਾ। ਮੇਰਾ ਜਿਹੜੀ ਦਿਲਚਸਪੀ ਹੁੰਦੀ ਹੈ, ਮੇਰੀ ਕੁਆਲਿਟੀ ਐਜੂਕੇਸ਼ਨ ਦੇਖਣ ਤੇ ਹੁੰਦੀ ਹੈ। ਮੈਂ ਸਕੂਲ ਨਹੀਂ ਦੇਖਦਾ, ਮੈਂ ਐਕਸੈਲਸੀਅਰ 'ਚ ਵੀ ਜਾ ਕੇ ਆਇਆ, ਤੁਹਾਡਾ ਗੁਆਂਢੀ ਸਕੂਲ ਹੈ ਸਭ ਤੋਂ ਬੜਾ, ਔਰ ਸ਼ਾਇਦ ਮੈਂ ਉਹਨਾਂ ਨੂੰ ਕੋਈ ਚੰਗਾ ਫੀਡਬੈਕ ਨਹੀਂ ਦੇ ਕੇ ਆਇਆ ਸੀਗਾ।
ਕਿਉਂਕਿ ਇਸ ਕਰਕੇ ਹਮੇਸ਼ਾ ਨਾ ਸਾਡੇ ਮਨ ਦੇ ਵਿੱਚ ਪਤਾ ਕੀ ਹੁੰਦਾ, ਤੁਹਾਡੇ ਮਨ ਦੇ ਵਿੱਚ ਕੀ ਹੋਏਗਾ ਦੇਖ ਕੇ ਕਿ ਉਹ ਕਿੱਡਾ ਬੜਾ ਸਕੂਲ ਹੈ, ਪਤਾ ਨਹੀਂ ਉਹਦੇ ਵਿੱਚ ਕੋਈ ਸਪੈਸ਼ਲ ਲੋਕ ਪੜ੍ਹਦੇ ਨੇ, ਕੋਈ ਚੰਗਾ ਹੈਗਾ ਸਿਸਟਮ, ਸਾਡੇ ਕੋਲ ਛੋਟਾ ਸਕੂਲ ਹੈ। ਐਸਾ ਨਹੀਂ ਹੁੰਦਾ ਬੱਚਿਓ। ਆਮ ਤੌਰ ਤੇ ਤੁਸੀਂ ਇੱਕ ਬਿੰਦੀ ਹੁੰਦੀ ਹੈ ਨਾ, ਬਿੰਦੀ, ਆਪਾਂ ਪੈਨ ਨਾਲ ਬਿੰਦੀ ਬਣਾਉਂਦੇ ਆ ਨਾ। ਅਗਰ ਮੈਨੂੰ ਇਹ ਦੱਸੋ, ਅਗਰ ਪੈਨ ਜਿੰਨੀ ਬਿੰਦੀ ਜਿੰਨਾ ਅਗਰ ਇੱਕ ਫੁੰਸੀ ਸਾਡੇ ਸਰੀਰ ਤੇ ਹੋ ਜੇ, ਸਾਨੂੰ ਪਤਾ ਲੱਗਦਾ? ਨਹੀਂ ਪਤਾ ਲੱਗਦਾ ਨਾ। ਕਦੀ ਉਹ ਹੋ ਵੀ ਜਾਂਦੀ ਹੈ, ਕਦੀ ਉਹ ਆਪੇ ਠੀਕ ਵੀ ਹੋ ਜਾਂਦੀ ਹੈ। ਸਾਨੂੰ ਪਤਾ ਵੀ ਨਹੀਂ ਲੱਗਿਆ ਕਿਹੜੇ ਸਰੀਰ 'ਚ ਕਦੋਂ ਇੱਕ ਦਾਣਾ ਹੋਇਆ, ਕਦੋਂ ਉਹ ਦਾਣਾ ਠੀਕ ਹੋ ਗਿਆ। ਲੇਕਿਨ ਅਗਰ ਉਹੀ ਪੈਰ ਜਿਹੜੀ ਪੈਨ ਦੀ ਬਿੰਦੀ ਜਿੰਨੀ ਫੁੰਸੀ ਦਾਣਾ ਅਗਰ ਸਾਡੀ ਅੱਖ 'ਚ ਹੋ ਜੇ, ਤਾਂ ਸਾਨੂੰ ਛੱਡੋ, ਸਾਰੇ ਮਹੱਲੇ ਨੂੰ ਪਤਾ ਲੱਗ ਜਾਂਦਾ ਵੀ ਇਹ ਅੱਖ ਦੇ ਵਿੱਚ ਫੁੰਸੀ ਹੋਈ ਹੈ। Getting my point? ਇਹ ਚੀਜ਼ ਮੈਟਰ ਨਹੀਂ ਕਰਦੀ ਕਿ ਤੁਸੀਂ ਛੋਟੇ ਕਿੰਨੇ ਹੋ, ਮੈਟਰ ਇਹ ਕਰਦੀ ਹੈ ਤੁਸੀਂ ਹੈ ਕਿਹੜੀ ਜਗ੍ਹਾ ਤੇ ਹੋ, ਤੁਸੀਂ ਕਿੰਨੀ ਕੁ ਅਸਰਦਾਰ ਆਪਣੀ ਪ੍ਰੈਜ਼ੈਂਟ ਨੂੰ ਬਣਾ ਸਕਦੇ ਹੋ। ਫੋਰ ਐਗਜ਼ਾਮਪਲ, ਆਪਾਂ ਸੱਸੇ ਦੇ ਪੈਰ ਦੇ ਵਿੱਚ ਬਿੰਦੀ ਲਗਾ ਦਿੰਦੇ ਹੋ, ਕੀ ਬਣ ਜਾਂਦਾ ਹੈ? ਸ਼। ਜੱਜੇ ਦੇ ਪੈਰ ਦੇ ਵਿੱਚ ਬਿੰਦੀ ਲਗਾ ਦਿੰਦੇ ਹੋ, ਕੀ ਬਣ ਜਾਂਦਾ ਹੈ? ਜ਼। ਹੁਣ ਕਾਰਨ ਕੀ ਹੈ? ਪੂਰੇ ਜੱਜੇ ਤੇ ਸੱਸੇ ਦੀ ਆਵਾਜ਼ ਹੀ ਚੇਂਜ ਕਰਤੀ। ਕਿਸਨੇ ਕਰਤੀ? ਛੋਟੀ ਜਿਹੀ ਬਿੰਦੀ ਨੇ। ਕੰਨੇ ਦੇ ਉੱਪਰ ਆਪਾਂ ਬਿੰਦੀ ਲਗਾ ਦਿੰਦੇ, ਕੀ ਬਣ ਜਾਂਦਾ? ਨਾ। ਕਾਰਨ ਕੀ ਹੈ? ਇਹ ਬੜੀ ਗੱਲ ਨਹੀਂ ਹੈ ਕਿ ਤੁਸੀਂ ਛੋਟੇ ਕਿੰਨੇ ਹੋ, ਗੱਲ ਇਹ ਹੈ ਤੁਸੀਂ ਆਪਣੇ ਆਪ ਨੂੰ ਰੱਖਿਆ ਕਿਸ ਜਗ੍ਹਾ ਤੇ ਹੋਇਆ, ਇਹ ਸਭ ਤੋਂ ਬੜੀ ਗੱਲ ਆ ਜਾਂਦੀ ਹੈ। ਔਰ ਅੱਜ ਬੱਚੇ ਤੁਹਾਨੂੰ ਪਤਾ ਹੈ ਅਸੀਂ ਅੱਜ ਇੱਥੇ ਤੁਹਾਡੇ ਕੋਲ ਕਿਉਂ ਆਏ ਹਾਂ? ਹੈ ਕਿਸੇ ਨੂੰ ਅੰਦਾਜ਼ਾ? ਕਿਸੇ ਨੂੰ ਕੋਈ ਅੰਦਾਜ਼ਾ ਨਹੀਂ ਹੈ। ਚਲੋ ਬੱਚੇ, ਮੈਂ ਤੁਹਾਨੂੰ ਦੱਸਦਾ, ਅੱਜ ਆਪਾਂ ਦੋ ਤਿੰਨ ਚਾਰ ਗੱਲਾਂ ਸ਼ੁਰੂ ਕਰਾਂਗੇ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ ਪਰਿਚੈ ਦੇ ਦਾਂ, ਉਸ ਤੋਂ ਬਾਅਦ ਆਪਾਂ ਆਪਣੇ ਟੌਪਿਕ ਦੀ ਗੱਲ ਕਰਦੇ ਹਾਂ। ਪਹਿਲਾਂ ਬੱਚਿਓ ਸਵਾਲ ਤੁਹਾਡੇ ਮਨ ਦੇ ਵਿੱਚ ਹੈ ਕਿ ਮੈਂ ਕੌਣ ਹੈਗਾ। ਮੇਰਾ ਨਾਮ ਪਰਮਜੀਤ ਸਿੰਘ ਅਗਰਵਾਲ ਹੈ। ਮੈਂ ਇੱਕ professional motivational speaker, philosopher, writer cum mentor ਹਾਂ। ਮੈਂ ਬੱਚਿਓ ਤੇਰਾਂ ਸਾਲਾਂ ਤੋਂ ਇਸ ਪ੍ਰੋਫੈਸ਼ਨ 'ਚ ਹਾਂ। ਤੇਰਾਂ ਸਾਲਾਂ ਤੋਂ ਮੈਂ ਮੋਟੀਵੇਸ਼ਨ ਦੀ ਲਾਈਨ ਦੇ ਵਿੱਚ ਹੀ ਹਾਂ। ਇਹੀ ਮੇਰੀ ਬ੍ਰੈਡ ਬਟਰ ਹੈ, ਇਹੀ ਮੇਰਾ ਪੈਸ਼ਨ ਹੈ, ਇਹੀ ਮੇਰਾ ਪ੍ਰੋਫੈਸ਼ਨ ਹੈ। ਇੱਕ ਉਹ ਹੁੰਦੇ ਆ ਵੀ ਕਈ ਲੋਕ ਹੁੰਦੇ ਆ ਸਮਾਜ ਸੇਵੀ, ਉਹਨਾਂ ਦਾ ਕੰਮ ਕੋਈ ਹੋਰ ਹੁੰਦਾ, ਲੇਕਿਨ ਉਹ ਸਕੂਲਾਂ ਦੇ ਵਿੱਚ, ਕਾਲਜਾਂ 'ਚ ਜਾ ਰਹੇ, that is a different thing. ਮੇਰਾ ਹੰਡਰਡ ਪਰਸੈਂਟ ਸਭ ਕੁਝ ਇਹੀ ਹੈ, because I'm a professional one. ਔਰ ਮੈਂ ਬੱਚਿਓ ਅੱਜ ਤੱਕ ਸਰਕਾਰਾਂ ਨਾਲ ਹੀ ਕੰਮ ਕੀਤਾ, ਚਾਹੇ ਉਹ ਪੰਜਾਬ ਸਰਕਾਰ ਹੈ, ਹਰਿਆਣਾ, ਹਿਮਾਚਲ, ਭਾਰਤ ਸਰਕਾਰ, ਪੰਜਾਬ ਪੁਲਿਸ, ਹਰਿਆਣਾ ਪੁਲਿਸ, ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਅਜਿਹੀ ਸੰਸਥਾਵਾਂ ਨਾਲ ਮੈਂ ਕੰਮ ਕੀਤਾ ਬੀਇੰਗ ਏ ਮੋਟੀਵੇਸ਼ਨਲ ਸਪੀਕਰ। ਔਰ ਮੇਰੇ ਟੌਪਿਕਸ ਕੀ ਹੁੰਦੇ ਨੇ? ਮੇਰੇ ਟੌਪਿਕਸ ਹੁੰਦੇ ਆ ਬੱਚਿਓ environment safety, anti drugs, female foeticide. ਮੈਂ ਸਰਕਾਰ ਦੇ ਬਿਹਾਫ ਦੇ ਉੱਪਰ ਇਹ ਸਾਰੀ ਪਬਲਿਕ ਨੂੰ ਜਿਹੜਾ ਹੈਗਾ ਮੋਟੀਵੇਟ ਕਰਨਾ ਹੁੰਦਾ। ਔਰ ਜਦੋਂ ਵੀ ਸਰਕਾਰ ਮੈਨੂੰ ਹਾਇਰ ਕਰਦੀ ਹੈ, ਮੈਨੂੰ ਫਸਟ ਕਲਾਸ ਆਫੀਸਰ ਦੇ ਰੈਂਕ ਤੇ ਹਾਇਰ ਕਰਦੀ ਹੈ। Salary, boarding, lodging, car, driver, this that ਸਾਰਾ ਸਰਕਾਰ ਪ੍ਰੋਵਾਈਡ ਕਰਦੀ ਹੈ। ਇਹ ਮੇਰੀ ਜਿਹੜੀ ਹੈਗੀ ਇੰਟਰੋਡਕਸ਼ਨ।
ਸੈਕੰਡਲੀ, ਤੁਹਾਡੇ ਮਨ ਦੇ ਵਿੱਚ ਇਹ ਆ ਜਾਂਦਾ, ਜਿਵੇਂ ਕਿ ਤੁਸੀਂ ਪਿੱਛੇ ਹੁਣ ਇਹ ਬੈਨਰ ਦੇਖਿਆ, ਇੱਕ ਬੈਨਰ ਹੈਗਾ ਪੰਜਾਬ ਜਗਾਓ ਯਾਤਰਾ ਦਾ, ਦੂਸਰਾ ਜਿਹੜਾ ਬੈਨਰ ਹੈਗਾ ਉਹ ਹੈਗਾ ਪੰਜਾਬ ਪੁਲਿਸ ਦਾ। ਬੱਚੇ, ਪੰਜਾਬ ਜਗਾਓ ਯਾਤਰਾ ਕੀ ਹੈ? ਮੈਂ ਜਿਵੇਂ ਤੁਹਾਨੂੰ ਦੱਸਿਆ, ਮੈਂ ਸਰਕਾਰਾਂ ਨਾਲ ਹੀ ਕੰਮ ਕਰ ਰਿਹਾ। ਮੈਂ ਬੱਚੇ ਦੋ ਹਜ਼ਾਰ ਬਾਈ ਦੇ ਵਿੱਚ ਹਰਿਆਣਾ ਗਵਰਨਮੈਂਟ ਨਾਲ ਕੰਮ ਕਰਦਾ ਸੀ। ਹਰਿਆਣਾ ਪੁਲਿਸ ਦੇ ਵਿੱਚ ਮੈਂ ਐਂਟੀ ਡਰੱਗਸ ਤੇ ਕੰਮ ਕਰ ਰਿਹਾ ਸੀ ਦੋ ਹਜ਼ਾਰ ਬਾਈ ਦੇ ਵਿੱਚ। ਤਾਂ ਮੈਨੂੰ ਮਹਿਸੂਸ ਹੋਇਆ ਕਿ ਮੇਰੀ ਜਿਹੜੀ ਲੋੜ ਹੈ ਪੰਜਾਬ ਤੋਂ ਜ਼ਿਆਦਾ ਹਰਿਆਣੇ ਨੂੰ ਹੈ, ਸੌਰੀ, ਹਰਿਆਣੇ ਤੋਂ ਜ਼ਿਆਦਾ ਪੰਜਾਬ ਨੂੰ ਹੈ। ਤਾਂ ਜਦੋਂ ਮੇਰੀ ਹਰਿਆਣੇ ਤੋਂ ਮੈਨੂੰ ਗਵਰਨਮੈਂਟ ਨੇ ਉੱਥੇ ਹਰਿਆਣਾ ਪੁਲਿਸ ਨੇ ਰਿਲੀਵ ਕੀਤਾ, ਉਸ ਤੋਂ ਬਾਅਦ ਮੈਂ ਪੰਜਾਬ ਸਰਕਾਰ ਨੂੰ ਇਸ ਚੀਜ਼ ਦਾ ਮੁੱਦਾ ਚੱਕਿਆ ਕਿ ਜੀ ਮੈਨੂੰ ਇਮੀਡੀਏਟਲੀ ਤੁਸੀਂ ਮਾਸ ਲੈਵਲ ਦੀ ਅਵੇਅਰਨੈਸ ਵਾਸਤੇ ਆਥੋਰਾਈਜ਼ ਕਰੋ, ਮੈਂ ਤੁਹਾਨੂੰ ਦੋ ਸਾਲਾਂ 'ਚ ਪੰਜਾਬ ਦਾ ਤੀਹ ਲੱਖ ਬੱਚਾ ਡਰੱਗ ਤੋਂ ਦੂਰ ਕਰਕੇ ਦਊਂਗਾ। ਪਰ ਪਤਾ ਨਹੀਂ ਕੀ ਗਲਤ ਹੋਇਆ, ਕੀ ਨਹੀਂ ਹੋਇਆ, ਜਾਂ ਸਰਕਾਰ ਨਹੀਂ ਸਮਝ ਪਾਈ ਜਾਂ ਮੇਰੀ ਨਾਕਾਮੀ ਸੀ, ਮੈਂ ਸਰਕਾਰ ਨੂੰ ਸਮਝਾ ਨਹੀਂ ਪਾਇਆ, ਪਰ ਮੈਨੂੰ ਸਰਕਾਰ ਤੋਂ ਸਹਿਯੋਗ ਨਹੀਂ ਮਿਲਿਆ। ਜਦ ਕਿ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਸਤਾਰਾਂ ਤੱਕ ਮੈਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵਿੱਚ ਇਨਵਾਇਰਨਮੈਂਟ ਅਵੇਅਰਨੈਸ ਪ੍ਰੋਜੈਕਟ ਦਾ ਸਟੇਟ ਹੈੱਡ ਰਿਹਾ। ਮੇਰੀ ਪੂਰੇ ਪੰਜਾਬ ਦੇ ਵਿੱਚ ਮੇਰੀ ਜਿਹੜੀ ਸੀਗੀ ਟਰੈਵਲਿੰਗ ਹੁੰਦੀ ਸੀ। Then I realised ਕਿ ਅਗਰ ਮੈਨੂੰ ਸਰਕਾਰ ਸਪੋਰਟ ਨਹੀਂ ਕਰ ਰਹੀ, ਕੀ ਮੈਂ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ ਕੰਮ ਨਹੀਂ ਕਰੂੰਗਾ? ਕਿਉਂ ਚਾਹੀਦੀ ਹੈ ਮੈਨੂੰ ਸਰਕਾਰ? ਸਰਕਾਰ ਮੈਨੂੰ ਇਸ ਕਰਕੇ ਚਾਹੀਦੀ ਹੈ, ਸਰਕਾਰ ਨੇ ਮੈਨੂੰ ਮਹੀਨੇ ਦੀ ਤਨਖਾਹ ਦੇਣੀ ਹੈ, ਮੈਨੂੰ ਦੋ ਤਿੰਨ ਲੱਖ ਰੁਪਏ ਤਨਖਾਹ ਦੇ ਰੂਪ ਚ ਮਿਲੇਗਾ, ਮੈਨੂੰ ਕਾਰ ਮਿਲੇਗੀ, ਡਰਾਈਵਰ ਮਿਲੇਗਾ, ਗਨਮੈਨ ਮਿਲਣਗੇ, ਦਿਸ ਦੈਟ। ਮੈਂ ਕਿਹਾ ਅਗਰ ਸਰਕਾਰ ਨਹੀਂ ਦਿੰਦੀ ਕੋਈ ਗੱਲ ਨਹੀਂ, ਪਰ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਲੈਵਲ ਤੇ, ਆਪਣੀ ਜੇਬ ਤੋਂ ਪਬਲਿਕ ਨੂੰ ਸਹਿਯੋਗ ਲੈ ਕੇ। ਫਿਰ ਬੱਚੇ ਦੋ ਹਜ਼ਾਰ ਚੌਵੀ ਦੀ ਇੱਕ ਫਰਵਰੀ ਨੂੰ ਮੈਂਨੇ ਸਟੇਟ ਲੈਵਲ ਦਾ ਇੱਕ ਮਿਸ਼ਨ ਲਾਂਚ ਕਰ ਦਿੱਤਾ, that is a Punjab ਜਗਾਓ ਯਾਤਰਾ। ਇਹ ਮਿਸ਼ਨ ਮੇਰਾ ਦੋ ਹਜ਼ਾਰ ਉਨੱਤੀ ਤੱਕ ਚੱਲਣਾ ਹੈ। ਦੋ ਹਜ਼ਾਰ ਉਨੱਤੀ ਤੱਕ ਰੋਜ਼ ਸਵੇਰੇ ਉੱਠ ਕੇ ਮੈਂ ਕਦੀ ਦੋ ਤਿੰਨ ਸਕੂਲ, ਕਾਲਜ, ਯੂਨੀਵਰਸਿਟੀਆਂ ਕਰ ਰਿਹਾ, ਕਦੀ ਕਿਤੇ ਜਾ ਰਿਹਾ, ਕਦੀ ਕਿਤੇ ਜਾ ਰਿਹਾ। ਨਾਰਮਲ ਮੇਰੇ ਤਿੰਨ ਤੋਂ ਚਾਰ ਸਕੂਲ, ਕਾਲਜ, ਯੂਨੀਵਰਸਿਟੀਆਂ ਡੇਲੀ ਦੇ ਨੇ। ਸਵੇਰੇ ਸਾਢੇ ਚਾਰ ਵਜੇ ਮੇਰਾ ਦਿਨ ਸ਼ੁਰੂ ਹੁੰਦਾ, ਸੱਤ ਵਜੇ ਮੈਂ ਕਾਰ ਉਠਾ ਲੈਣਾ, ਸਾਢੇ ਸੱਤ ਵਜੇ ਮੇਰਾ ਪਹਿਲਾ ਲੈਕਚਰ ਲੱਗ ਜਾਂਦਾ ਹੈ ਅਸੈਂਬਲੀਆਂ ਦੇ ਵਿੱਚ। ਡੇਢ ਵਜੇ ਤੱਕ ਇਹੀ ਕੰਮ ਚੱਲਦਾ ਹੈ। ਉਸੀ ਦੇ ਤਹਿਤ ਅੱਜ ਮੈਂ ਤੁਹਾਡਾ ਹੁਣੇ ਆਖਰੀ ਲੈਕਚਰ ਲਗਾ ਰਿਹਾ, ਕਿਉਂਕਿ ਇਸ ਤੋਂ ਬਾਅਦ ਦੋ ਵਜੇ ਛੁੱਟੀ ਹੋ ਜਾਏਗੀ ਸਾਰੇ ਪਾਸੇ। ਉਸ ਦੇ ਨਾਲ ਬੱਚਿਓ ਕੀ ਹੈਗਾ, ਮੇਰਾ ਮੋਟਿਵ ਕੀ ਹੈ? ਮੈਂ ਤੁਹਾਡੇ ਵਰਗੇ ਅੱਠਵੀਂ ਤੋਂ ਲੈ ਕੇ ਪੀ ਐਚ ਡੀ ਤੱਕ ਦੇ ਤੀਹ ਲੱਖ ਬੱਚਿਆਂ ਨੂੰ ਮਿਲਣਾ ਇਹਨਾਂ ਪੂਰੇ ਪੰਜ ਸਾਲਾਂ ਦੇ ਵਿੱਚ, ਔਰ ਉਹ ਤੀਹ ਲੱਖ ਬੱਚਿਆਂ ਚੋਂ ਮੈਂ ਤਿੰਨ ਲੱਖ ਬੱਚਾ ਅਜਿਹਾ ਕੱਢ ਲੈਣਾ ਹੈ ਜਿਹੜਾ ਜ਼ਿੰਦਗੀ 'ਚ ਕਦੀ ਨਸ਼ਾ ਸ਼ੁਰੂ ਨਹੀਂ ਕਰੇਗਾ। ਆਮ ਤੌਰ ਤੇ ਲੋਕ ਮੈਨੂੰ ਕਹਿੰਦੇ ਨੇ, ਅਗਰਵਾਲ ਸਾਹਿਬ, ਤੁਸੀਂ ਨਸ਼ਾ ਛੁਡਵਾਉਂਦੇ ਹੋ? ਮੈਂ ਕਹਿੰਦਾ ਨਹੀਂ, ਮੈਂ ਨਸ਼ਾ ਨਹੀਂ ਛੁਡਵਾਉਂਦਾ, ਮੈਂ ਨਸ਼ਾ ਲੱਗਣ ਹੀ ਨਹੀਂ ਦਿੰਦਾ। ਫਰਕ ਹੈ ਦੋਨੇ ਚੀਜ਼ਾਂ 'ਚ। ਇੱਕ ਤੁਸੀਂ ਪਹਿਲਾਂ ਕਿਸੇ ਨੂੰ ਨਸ਼ੇੜੀ ਬਣਨ ਦਿੱਤਾ, ਵਿਗੜਨ ਦਿੱਤਾ, ਫਿਰ ਅਸੀਂ ਉਹਨੂੰ ਸੁਧਾਰਨ ਜਾ ਰਹੇ ਹਾਂ। ਕਿਉਂ? ਤੁਸੀਂ ਪਹਿਲੇ ਹੀ ਸੁਧਾਰ ਦਿਓ ਕਿ ਉਹ ਵਿਗੜੇ ਨਾ, ਤੁਹਾਡੀ ਐਨਰਜੀ ਘੱਟ ਲੱਗੇ, ਤੁਹਾਡੇ ਸੋਰਸਸ ਘੱਟ ਲੱਗਣ, ਬਸ ਸਾਡੀ ਸਟੇਟ ਦਾ ਨੁਕਸਾਨ ਨਾ ਹੋਵੇ। ਤਾਂ ਇਸ ਕਰਕੇ ਬੱਚੇ ਮੇਰੀ ਸ਼ੁਰੂਆਤ ਇਹ ਹੈ ਵੀ ਜਿਹੜੇ ਨਵੀਂ ਪੀੜ੍ਹੀ ਦੇ ਮੇਰੇ ਬੱਚੇ ਬੜੇ ਹੋ ਰਹੇ ਨੇ, ਉਹਨਾਂ ਨੂੰ ਅੱਜ ਹੀ ਅਸੀਂ ਇੰਨਾ ਮੋਟੀਵੇਟ ਕਰ ਦਈਏ, ਇੰਨਾ ਐਜੂਕੇਟ ਕਰ ਦਈਏ ਕਿ ਉਹ ਜ਼ਿੰਦਗੀ ਦੇ ਵਿੱਚ ਕਦੀ ਨਸ਼ੇ ਨੂੰ ਹਾਂ ਨਹੀਂ ਕਹਿਣਗੇ।
ਅਸੀਂ ਉਸ ਬੱਚੇ ਦੀ ਸਟਾਰਟ ਹੀ ਨਹੀਂ ਹੋਣ ਦੇਣਾ, ਅਸੀਂ ਉਹਦਾ ਸਟਾਰਟ ਦਾ ਬਟਨ ਹੀ ਨਹੀਂ ਰੱਖਣ ਦੇਣਾ ਹੈਗਾ ਵੀ ਉਹਦਾ ਸਟਾਰਟ ਦਾ ਬਟਨ ਦੱਬਿਆ ਜਾਵੇ, ਉਸ ਤੋਂ ਬਾਅਦ ਉਹ ਬੱਚਾ ਸਟਾਰਟ ਹੋ ਜਾਏ। ਨਹੀਂ ਕਰਨ ਦੇਣਾ ਅਸੀਂ। ਇਸ ਕਰਕੇ ਮੈਂ ਰੋਜ਼ ਸਵੇਰੇ ਉੱਠ ਕੇ ਸਾਰੇ ਸਕੂਲ ਕਾਲਜਾਂ 'ਚ ਜਾਂਦਾ। ਬੱਚਿਓ, ਮੈਂ ਅੱਜ ਤੁਹਾਡੇ ਘਰ ਇੱਥੇ ਸਕੂਲ 'ਚ ਪਹੁੰਚਿਆ, ਅਗਰ ਮੈਂ ਗਲਤ ਨਹੀਂ ਹਾਂ ਤਾਂ ਤੁਹਾਡਾ ਸਕੂਲ ਮੇਰੇ ਘਰ ਤੋਂ ਘੱਟ ਤੋਂ ਘੱਟ ਵੀ ਤੀਹ ਤੋਂ ਪੈਂਤੀ ਕਿਲੋਮੀਟਰ ਦੂਰ ਹੈ। ਕਿਉਂ ਆਇਆ ਮੈਂ ਇੰਨੀ ਦੂਰ? ਕਿਉਂਕਿ ਮੈਂਨੇ ਆਪਣੇ ਆਸ-ਪਾਸ ਦੇ ਪਟਿਆਲੇ ਸ਼ਹਿਰ ਦੇ ਸਾਰੇ ਸਕੂਲ ਕਵਰ ਕਰਤੇ, ਸਾਰੇ ਸਕੂਲ। ਮੈਂ ਉਸ ਸਕੂਲ 'ਚ ਵੀ ਗਿਆ ਜਿੱਥੇ ਛੇ ਬੱਚੇ ਨੇ, ਮੈਂ ਉਸ ਸਕੂਲ 'ਚ ਵੀ ਗਿਆ ਜਿੱਥੇ ਛੇ ਹਜ਼ਾਰ ਬੱਚਾ ਹੈ, ਮੈਂ ਉਸ ਸਕੂਲ 'ਚ ਵਾਈ ਪੀ ਐਸ 'ਚ ਵੀ ਗਿਆ ਜੋ ਪੰਜਾਬ ਦਾ ਨੰਬਰ ਇੱਕ ਸਕੂਲ ਮੰਨਿਆ ਜਾਂਦਾ ਹੈ। ਮੈਂ ਹੁਣ ਤੱਕ ਬੱਚੇ ਦੋ ਲੱਖ ਬੱਚੇ ਨੂੰ ਮਿਲ ਚੁੱਕਿਆ ਪਿਛਲੇ ਡੇਢ ਸਾਲ ਦੇ ਵਿੱਚ, ਔਰ ਜਿਵੇਂ ਜਿਵੇਂ ਸਮਾਂ ਬੀਤੀ ਜਾਂਦਾ, ਮੇਰੀ ਸਪੀਡ ਵਧੀ ਜਾ ਰਹੀ ਹੈ। ਅੱਜ ਮੈਂ ਤਿੰਨ ਤੋਂ ਚਾਰ ਲੈਕਚਰ ਡੇਲੀ ਲਗਾ ਰਿਹਾ, ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਮੈਂ ਪੰਜ ਤੋਂ ਸੱਤ ਲੈਕਚਰ ਇੱਕ ਦਿਨ ਦੇ ਵਿੱਚ ਕਰਦਾ ਹਾਂ।